ਆਪਰੇ ਕੀ ਹੋਇਆ ਜੀ ਇਹ ਚਾਚੇ ਦਾ ਬੇਟਾ ਯੇ ਹਰਮਨ ਕਰੀਬ 15 ਸਾਲ ਦੀ ਉਮਰ ਹੈ ਜੀ ਤੇ 12:00 ਵਜੇ ਦੇ ਕਰੀਬ ਬੈਂਕ ਆਏ ਨੇ ਪੈਸੇ ਕਢਾਉਣ ਮੰਮਾ ਤੇ ਚਾਚੇ ਦਾ ਬੇਟਾ ਹਰਮਨ ਦੋਨੋਂ ਜੀ ਬੈਂਕ ਆਏ ਨੇ ਤੇ ਮੰਮਾ ਉੱਥੋਂ ਵਰਦਿਆਂ ਸਾਰੀ ਬੈਂਕ ਕੋ ਵਾਊਚਰ ਪਰਿਆ ਉਹਨੇ ਚ 2 ਮਿੰਟ ਕਹਿੰਦਾ ਮੰਮਾ ਚਾਬੀ ਪੜੋ ਤੇ ਮੈਂ ਕਹਿੰਦਾ ਬਾਥਰੂਮ ਕਰਕੇ ਆਇਆ ਬ 12:00 ਵਜੇ ਦੇ ਕਰੀਬ ਬਾਹਰ ਨਿਕਲਿਆ ਚਾਬੀ ਫੜਾ ਕੇ ਉਸ ਤੋਂ ਬਾਅਦ ਮਤਲਬ ਸਾਰਾ ਅਸੀਂ ਪਤਾ ਕਰ ਲਿਆ 15 ਸਾਲ ਦੀ ਉਮਰ ਹੈ 10ਵੀਂ ਕਲਾਸ ਚ ਪੜਦਾ ਹੈ ਉਹ ਇਹੋ ਜੀ ਗੱਲ ਨਹੀਂ ਤੇ ਸਾਨੂੰ ਪਤਾ ਨਹੀਂ ਲੱਗ ਰਿਹਾ ਇਹ ਸਰ ਸੁਣ ਕੇ ਆਇਆ ਜੇ ਕਿ ਕੋਈ ਨਿਸ਼ਰ ਮਾਰਕੀਟ ਦੇ ਵਿੱਚ ਪੈਸੇ ਪੂਸੇ ਲੈ ਚੁੱਕੇ ਕੋਈ ਇਸ ਤਰ੍ਹਾਂ ਦਾ ਮਾਮਲਾ ਹੈਗਾ ਜਿਵੇਂ ਨਹੀਂ ਨਹੀਂ ਸਰ ਨਹੀਂ ਹੈ ਜਾਂ ਕੋਈ ਮਾਮਲਾ ਨਹੀਂ ਸਾਨੂੰ ਸਾਹਮਣੇ ਆਇਆ ਹੈ ਪਾਤ ਵਿੱਚ ਪੈਸੇ ਗਾਇਬ ਹੈ ਜਾਂ ਕਿੰਨੇ ਕੀ ਮਸਲਾ ਹੈ ਸਰ ਖਾਤੇ ਦਾ ਹਜੇ ਕੋਈ ਨਹੀਂ ਪਤਾ ਲੱਗਿਆ ਜੀ ਸਰ ਅਸੀਂ ਖਾਤੇ ਦਾ ਨਹੀਂ ਕੁਝ ਕਹਿ ਸਕਦੇ ਮੁੰਡੇ ਦੇ ਕੋ ਪਤਾ ਲੱਗਿਆ ਨਹੀਂ ਮੁੰਡੇ ਦਾ ਨਹੀਂ ਪਤਾ ਮੁੰਡਾ ਕੰਮ ਕੀ ਕਰਦਾ ਸੀਗਾ ਪੜਦਾ ਸੀ ਜੀ 10ਵੀਂ ਕਲਾਸ ਸੀ ਹਾਤੇ ਚੈੱਕ ਕਰਵਾਏ ਨਹੀਂ ਸਰ ਖਾਤਾ ਨਹੀਂ ਅਸੀਂ ਮੁੰਡਾ ਸਾਨੂੰ ਜ਼ਰੂਰੀ ਪਹਿਲਾਂ ਮੁੰਡਾ ਲੱਭੇ ਹੋਵੇ ਕੋਈ ਵੀ ਮੋਬਾਈਲ ਨਹੀਂ ਸਰ ਨਹੀਂ ਨਹੀਂ ਸਰ ਕੋਈ ਸ਼ੱਕ ਕੋਈ ਸ਼ੱਕ ਵਾਲੀ ਗੱਲ ਨਹੀਂ ਸਰ ਇਸ ਤਰ੍ਹਾਂ ਦੀ ਸ਼ੂਟਾ ਮਿਲੀ ਸੀ ਮੋਜਗੜ ਦੇ ਪਿੰਡ ਦੀ ਅੱਜ ਮੋਜਗੜ ਪਿੰਡ ਤੋਂ ਕੰਨਰਾ ਬੈਂਕ ਦੇ ਸਾਹਮਣੇ ਇੱਕ ਤਲਾਸ਼ ਮਿਲੀ ਸੀ ਕਿ ਇੱਕ ਲੜਕਾ ਹਰਮਨ ਪੁੱਤਰਾ ਰਾਮ ਕੁਮਾਰ ਹੋਰ 15 ਸਾਲ ਜੋ ਕਿ ਮਿਸਪ੍ਰੇਸ ਹੋ ਗਿਆ ਜਿਸ ਬਾਰੇ ਆ ਕੇ ਪਤਾ ਕੀਤਾ ਗਿਆ ਉਹਦੀ ਮਾਤਾ ਉਹਦੇ ਨਾਲ ਸੀ ਆਪਦੀ ਮਾਂ ਨੂੰ ਚਾਪੀ ਫੜਾ ਕੇ ਬਾਈਕ ਦੀ ਤੇ ਉਹ ਤੋਂ ਇੱਕ ਪਾਸੇ ਹੋ ਗਿਆ ਜਿਸ ਬਾਰੇ ਪ੍ਰੋਸੈਜ ਨੂੰ ਸੂਤਰਾ ਨਹੀਂ ਪਤਾ ਲੱਗਾ ਕਿ ਇਹ ਕੋਈ ਨਾਗੂਦਾ ਮਸਲਾ ਮਾਮਲਾ ਨਹੀਂ ਹੈ ਫਿਰ ਵੀ ਅਸਵਸਥ ਪ੍ਰਤਾਹ ਕੀਤੀ ਜਾ ਰਹੀ ਹੈ ਤਾਲਮਤ ਅੰਪਰਤ ਜੋ ਕਰ ਵੀ ਹੋਏਗੀ ਉਹ ਮੁਕਤ ਨਹੀਂ ਆ ਰਹੀ ਕੋਈ ਦੱਸਿਆ ਜਾ ਰਿਹਾ ਕੋਈ ਇਹਨੇ ਕੋਈ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਾਇਆ ਕੋਈ ਅਸਾਂ ਦੀ ਕੋਈ ਗੱਲ ਨਹੀਂ ਉਸ ਬਾਰੇ ਵੀ ਬੈਂਕ ਅਧਿਕਾਰੀਆਂ ਨਾਲ ਤਾਲਮਤ ਕੀਤਾ ਜਾ ਰਿਹਾ ਜੋ ਵੀ ਗੱਲ ਸਾਹਮਣੇ ਆਏਗੀ ਉਸ ਦੇ ਹਿਸਾਬ ਤੇ ਕਾਰਵਾਈ ਕੀਤੀ ਜਾਵੇ ਸਰ ਕੋਈ ਪਤਾ ਲੱਗਿਆ ਸਰ ਇਹ ਕੋਈ ਇਸੇ ਮਾਰਕੀਟ ਦੇ ਵਿੱਚ ਪੈਸੇ ਲਾਇਆ ਹੋਣ ਜਾਂ ਕੋਈ ਰਾਮਨ ਮੁਖੀ ਤੁਹਾਡੀ ਕੋਲ ਕੋ ਮਿਲੀ ਹੋਏ ਤੁਹਾਨੂੰ ਨਾ ਉਹਦੀ ਮਾਤਾ ਦੇ ਦੱਸ ਅਨੁਸਾਰ ਵੀ ਆਹ ਥਾਰਾ ਸੰਧਾ ਘਾਤਾ ਸੀ ਮੇਰਾ ਤੇ ਮੇਰੇ ਲੜਕੇ ਦਾ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਗਾਏ ਸਨ ਇਹਨੇ ਕੀ ਲਾਚ ਕੀ ਮਿਲਿਆ ਨੂੰ ਕੀ ਲੱਗਦਾ ਕੀ ਹੈ ਉਹਦੇ ਨੂੰ ਨਹੀਂ ਅਜੇ ਤੀਕਾ ਮੁੰਡਾ ਕੋਸ਼ ਘਬਰ ਆਟ ਫੋਨ ਕਰਕੇ ਕਿਤੇ ਪਾਸੇ ਗਿਆ ਉਹ ਸਾਡਾ ਬਾਕੀ ਇਸ ਬਾਰੇ ਤੱਕ ਕਦ ਕੀਤੀ ਜਾ ਰਹੀ ਹੈ ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਕੋਈ ਵੀਡੀਓ ਮਿਲੀ ਹੈ ਸਰ ਅਜੇ ਤੱਕ ਕੋਈ ਵੀਡੀਓ ਨਹੀਂ ਮਿਲੀ ਹੈ